Rupinder Kaur ਜੇਲ੍ਹ ਦੇ ਵਿੱਚ ਵੀ ਆਪਣੇ ਆਸ਼ਕ ਹਰਕਮਲ ਨੂੰ ਮਿਲਦੀ ਹੈ। Rupinder Kaur ਕੌਣ ਹੈ? ਜਿਹੜੀ ਪਿਛਲੇ ਦਿਨੀ ਸੁੱਖਣਵਾਲਾ ਦੇ ਵਿੱਚ ਕਤਲਕਾਂਡ ਹੁੰਦਾ, gurwinder Singh ਨਾਂ ਦੇ ਨੌਜਵਾਨ ਨੂੰ ਉਸੇ ਦੀ ਪਤਨੀ Rupinder Kaur ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਹਨੂੰ ਉਸੇ ਕੁੜੀ ਨੂੰ ਲੈ ਕੇ, ਉਸੇ Rupinder Kaur ਨੂੰ ਲੈ ਕੇ ਇਹ ਵੱਡੀ ਖਬਰ ਨਿਕਲ ਕੇ ਬਾਹਰ ਆਈ ਹੈ ਕਿ Rupinder Kaur ਅੱਜ ਵੀ ਜੇਲ੍ਹ ਦੇ ਵਿੱਚ ਬੰਦ ਆਪਣੇ ਆਸ਼ਕ ਦੇ ਨਾਲ ਮਿਲਦੀ ਹੈ। ਜੇਲ੍ਹ ਦੇ ਵਿੱਚ Rupinder Kaur ਦੀ ਪੂਰੀ ਚੜ੍ਹਤ ਹੈ, ਪੂਰੀ ਬੜਕ ਹੈ। ਜੇਲ੍ਹ ਦੇ ਵਿੱਚ Rupinder Kaur ਜਿਹੜਾ ਗੱਦਾ ਕਹਿੰਦੀ ਹੈ, ਉਹਨੂੰ ਉਹ ਗੱਦਾ ਮਿਲਦਾ ਹੈ। ਜਿਹੜੀ ਬੈਰਕ ਦੇ ਵਿੱਚ ਉਹ ਰਹਿਣਾ ਚਾਹੁੰਦੀ ਹੈ, ਉਸ ਬੈਰਕ ਦੇ ਵਿੱਚ ਉਹਨੂੰ ਰੱਖਿਆ ਜਾਂਦਾ ਹੈ ਤੇ ਨਾਲ ਦੀ ਨਾਲ ਉਹਨੂੰ ਉਸ ਕੀਤੀ ਹੋਈ ਆਪਣੀ ਕਰਤੂਤ ਦੀ ਕੋਈ ਵੀ ਫਿਕਰ ਨਹੀਂ ਹੈਗੀ, ਕੋਈ ਵੀ ਦੁੱਖ ਨਹੀਂ ਹੈਗਾ, ਕੋਈ ਵੀ ਚਿੰਤਾ ਨਹੀਂ ਹੈਗੀ। ਉਹ ਅੱਜ ਵੀ ਉਸ ਜੇਲ੍ਹ ਦੇ ਵਿੱਚ ਪੂਰੇ ਹਾਸੇ ਖੇਡੇ ਕਰਦੀ ਹੈ, ਪੂਰੇ ਹਾਸੇ ਖੇਡੇ। ਤੇ ਇੱਕ ਬੰਨੇ ਪਰਿਵਾਰ ਨੂੰ ਖਤਮ ਕਰਕੇ ਰੱਖ ਦਿੱਤਾ, ਕਿਉਂਕਿ ਪਰਿਵਾਰ ਦੇ ਕੱਲੇ ਕੱਲੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਪਣੇ ਆਸ਼ਕ ਹਰਕਮਲ ਦੇ ਨਾਲ ਮਿਲ ਕੇ। ਤੇ ਇਸ ਮਾਮਲੇ ਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ। ਇੱਕ ਤਾਂ Rupinder Kaur, ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਇੱਕ ਉਹਦਾ ਆਸ਼ਕ ਹਰਕਮਲ ਤੇ ਇੱਕ ਉਹਦਾ ਦੋਸਤ ਜਿਹੜਾ ਤੀਜਾ ਵਿਅਕਤੀ ਹੈਗਾ। ਤੇ ਇੱਥੇ ਵੀ ਜ਼ਿਕਰਯੋਗ ਹੈ ਕਿ Rupinder Kaur ਦੇ ਪਰਿਵਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਕਿਸੇ ਵੀ ਤਰੀਕੇ ਦੀ ਜਿਹੜੀ ਪੈਰਵਾਈ ਆ ਉਹ Rupinder Kaur ਦੀ ਨਹੀਂ ਕਰਾਂਗੇ, ਤੇ ਅੱਜ ਤੱਕ ਕੀਤੀ ਵੀ ਨਹੀਂ ਗਈ। ਅੱਜ ਤੱਕ ਰੁਪਿੰਦਰ ਦੇ ਪਰਿਵਾਰ ਦੇ ਵੱਲੋਂ ਰੁਪਿੰਦਰ ਦੀ ਕੋਈ ਵੀ ਕਿਸੇ ਤਰੀਕੇ ਦੀ ਪੈਰਵਾਈ ਨਹੀਂ ਕੀਤੀ ਗਈ। ਪਰ ਜੇਲ੍ਹ ਦੇ ਵਿੱਚ ਜਿਹੜੀਆਂ ਸੁੱਖ ਸਹੂਲਤਾਂ ਉਹਨੂੰ ਮਿਲ ਰਹੀਆਂ ਨੇ, ਉਹ ਕਿਸ ਦੀ ਸ਼ਹਿ ਦੇ ਨਾਲ ਮਿਲ ਰਹੀਆਂ? ਉਹ ਸੁੱਖ ਸਹੂਲਤਾਂ ਉਹਨੂੰ ਕੌਣ ਦਵਾ ਰਿਹਾ? ਕਿਉਂਕਿ ਜੇਲ੍ਹਾਂ ਦੇ ਬਾਰੇ ਆਪਾਂ ਅਕਸਰ ਇਹ ਗੱਲਾਂ ਸੁਣਦੇ ਰਹੇ ਹਾਂ, ਮੁਕੱਦਮੇ ਵੀ ਦਰਜ ਹੋਏ ਆ, ਬੜਾ ਕੁਝ ਨਿਕਲ ਕੇ ਬਾਹਰ ਆਇਆ ਕਿ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਮਿਲਦੇ ਨੇ, ਜੇਲ੍ਹਾਂ ਦੇ ਵਿੱਚ ਹੀਟਰ ਮਿਲ ਜਾਂਦੇ ਨੇ, ਗੀਜ਼ਰ ਮਿਲ ਜਾਂਦੇ ਨੇ, ਬੜਾ ਕੁਝ ਨਿਕਲ ਕੇ ਸਾਹਮਣੇ ਆਉਂਦਾ ਕਿ ਉੱਥੇ ਪੈਸੇ ਦਾ ਲੈਣ ਦੇਣ ਵੀ ਚੱਲਦਾ। ਇਹ ਵੀ ਗੱਲਾਂ ਬਹੁਤ ਵਾਰ ਨਿਕਲ ਕੇ ਸਾਹਮਣੇ ਆਈਆਂ। ਪਰ ਗੱਲ ਇਹ ਜ਼ਰੂਰ ਸੋਚਣ ਵਾਲੀ ਆ ਕਿ ਜੇਕਰ ਜੇਲ੍ਹ ਦੇ ਵਿੱਚ ਕੋਈ ਪੈਸਿਆਂ ਦਾ ਲੈਣ ਦੇਣ ਚੱਲ ਰਿਹਾ ਤੇ ਉਹ ਪੈਸਾ ਕਿੱਥੋਂ ਆ ਰਿਹਾ? ਤੇ ਨਾਲ ਦੀ ਨਾਲ ਜੇਕਰ ਪੈਸਿਆਂ ਦਾ ਲੈਣ ਦੇਣ ਨਹੀਂ ਚੱਲ ਰਿਹਾ, ਕੋਈ ਸਿਫਾਰਿਸ਼ ਚੱਲ ਰਹੀ ਹੈ, ਤੇ ਉਹ ਸਿਫਾਰਿਸ਼ ਕੌਣ ਕਰ ਰਿਹਾ? ਇਹ ਸਾਰਾ ਕੁਝ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ?
ਤੇ ਕੋਈ ਕਾਰਵਾਈ ਹੁੰਦੀ ਆ, ਨਹੀਂ ਹੁੰਦੀ, ਕੋਈ ਐਕਸ਼ਨ ਹੁੰਦਾ ਆ, ਨਹੀਂ ਹੁੰਦਾ, ਇਹ ਸਾਰਾ ਕੁਝ ਵੀ ਵੇਖਣਾ ਬਣਦਾ ਆ। ਤੇ ਦੂਜੇ ਬੰਨੇ ਵੱਡੇ ਪੱਧਰ ਦੇ ਉੱਤੇ ਇਸ ਕੇਸ ਨੂੰ ਦੁਨੀਆ ਭਰ ਦੇ ਵਿੱਚ ਬੈਠੇ ਲੋਕਾਂ ਨੇ ਮਹਿਸੂਸ ਕੀਤਾ ਕਿ gurwinder Singh ਜਿਵੇਂ ਸਾਡੇ ਆਪਣੇ ਹੀ ਪਰਿਵਾਰ ਦਾ ਜੀਅ ਹੁੰਦਾ ਹੈ। gurwinder Singh ਦੇ ਨਾਲ ਪੂਰੀ ਦੁਨੀਆ ਦੇ ਵਿੱਚੋਂ ਲੋਕਾਂ ਨੇ ਹਮਦਰਦੀ ਜਤਾਈ, ਇਸ ਕੇਸ ਨੂੰ ਇੰਨਾ ਹਾਈਲਾਈਟ ਕੀਤਾ, ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ, ਸਜ਼ਾ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਕਿ ਸਾਰਾ ਕੁਝ ਹੋਣਾ ਚਾਹੀਦਾ। ਪਰ ਉਸ ਦੇ ਬਾਵਜੂਦ ਵੀ ਜੇਕਰ ਜੇਲ੍ਹ ਦੇ ਵਿੱਚ ਸਾਰਾ ਕੁਝ ਹੋ ਰਿਹਾ, ਇਸ ਤਰੀਕੇ ਦਾ ਟਰੀਟਮੈਂਟ ਉਸ ਕੁੜੀ ਨੂੰ, ਉਸ ਕਾਤਲ ਜੋੜੇ ਨੂੰ ਜਾਂ ਉਹ ਤਿੰਨਾਂ ਨੂੰ ਦਿੱਤਾ ਜਾ ਰਿਹਾ, ਤੇ ਫਿਰ ਅਸੀਂ ਇਹ ਵੀ ਉਮੀਦ ਜ਼ਰੂਰ ਅਸੀਂ ਦੇਖ ਸਕਦੇ ਹਾਂ ਕਿ ਕਿੰਨੀ ਕੁ ਉਮੀਦ ਕੀਤੀ ਜਾ ਸਕਦੀ ਹੈ ਕਿ ਇਸ ਮਸਲੇ ਦੇ ਵਿੱਚ ਜਿਹੜਾ gurwinder Singh ਨੂੰ ਇਨਸਾਫ ਆ ਉਹ ਮਿਲੂਗਾ ਜਾਂ ਨਹੀਂ ਮਿਲੂਗਾ। ਇਹ ਤੁਹਾਨੂੰ ਫੇਰ ਮੈਂ ਦੱਸ ਦੇਵਾਂ ਕਿ ਜਿਹੜੀ ਸੁੱਖਣ ਵਾਲਾ ਪਿੰਡ ਦੇ ਵਿੱਚ ਘਟਨਾ ਵਾਪਰੀ, 28 ਤੇ 29 ਦੀ ਦਰਮਿਆਨੀ ਰਾਤ ਨੂੰ Rupinder Kaur ਦੇ ਵੱਲੋਂ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਪਣੇ ਆਸ਼ਕ ਦੇ ਨਾਲ ਰਲ ਕੇ। ਉਸ ਕੁੜੀ ਨੂੰ ਜੇਲ੍ਹ ਦੇ ਵਿੱਚ ਸੁੱਖ ਸਹੂਲਤਾਂ ਮਿਲ ਰਹੀਆਂ ਨੇ, ਉਹ ਜੇਲ੍ਹ ਦੇ ਵਿੱਚ ਆਪਣੀ ਮਰਜ਼ੀ ਦਾ ਗੱਦਾ, ਆਪਣੀ ਮਰਜ਼ੀ ਦੀ ਬੈਰਕ ਤੇ ਆਪਣੇ ਆਸ਼ਕ ਦੇ ਨਾਲ ਵੀ ਮਿਲ ਰਹੀ ਹੈ ਤੇ ਨਾਲ ਦੀ ਨਾਲ ਉਹਨੂੰ ਕਿਸੇ ਵੀ ਗੱਲ ਦਾ ਕੋਈ ਵੀ ਗਮ, ਝੋਰਾ, ਫਿਕਰ, ਉਦਾਸੀ ਨਹੀਂ ਹੈਗੀ। ਉਹ ਪੂਰੇ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਵੀ ਖੁਸ਼ ਆ। ਇਹ ਸਾਰੀ ਗੱਲ ਦਾ ਖੁਲਾਸਾ ਕੀਤਾ ਗਿਆ gurwinder Singh ਦਾ ਕੇਸ ਲੜਨ ਵਾਲੇ ਵਕੀਲ ਦੇ ਵੱਲੋਂ। ਉਹਨਾਂ ਨੇ ਸਾਰੀ ਪਰਤ ਖੋਲ ਦਿੱਤੀ। ਉਹ ਕਹਿੰਦੇ ਅੱਜ ਹੀ ਸਾਡੇ ਕੋਲੇ ਖਬਰ ਪਹੁੰਚੀ ਹੈ ਤੇ ਜਲਦ ਇਹਦੇ ਉੱਤੇ ਅਸੀਂ ਕੋਈ ਐਕਸ਼ਨ ਵੀ ਲੈਣ ਜਾ ਰਹੇ ਹਾਂ। ਤੇ ਪੰਜਾਬੀਓ, ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ ਆ ਕਿ gurwinder Singh ਨੂੰ ਇਨਸਾਫ ਮਿਲ ਪਾਵੇਗਾ? ਤੇ ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਲਦ ਅਗਲੀ ਅਪਡੇਟ ਲੈ ਕੇ ਫੇਰ ਹਾਜ਼ਰ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।